ਕੱਲ੍ਹ ਜੀ ਸਾਡੇ ਤਕਰੀਬਨ ਇੱਥੇ 3:30 4 ਵਜੇ ਇੱਕ ਮਾਤਾ ਗੁਜਰੀ ਕਾਲੋਨੀ ਹੈ ਫਤਿਹਗੜ੍ਹ ਸਾਹਿਬ ਥਾਣੇ ਦੇ ਏਰੀਆ 'ਚ, ਉੱਥੇ ਇੱਕ ਗੁਰਜੀਤ ਕੌਰ ਉਹਨਾਂ ਦਾ ਘਰ ਹੈਗਾ। ਉਹਨਾਂ ਦੀ ਬੇਟੀ ਦਾ ਹਸਬੈਂਡ, ਉਹਨਾਂ ਦੇ ਹਸਬੈਂਡ ਨਾਲ ਜਿਵੇਂ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਦੇ ਸੰਗਰੂਰ ਤੋਂ, ਉਹਨਾਂ ਨਾਲ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਸੀ। ਤੇ ਕੱਲ੍ਹ ਪੂਰੀ ਗੱਲ ਤਾਂ ਸਾਨੂੰ ਹਾਲੇ ਕਲੀਅਰ ਨਹੀਂ ਹੈ। ਕੱਲ੍ਹ ਉਹ ਕੁਛ ਉਹਨਾਂ ਦੀਆਂ ਆਪਸ 'ਚ ਗੱਲਾਂ ਬਾਤਾਂ, ਕੋਈ ਟਾਕਸ ਕਰਨ ਲਈ, ਬੇਟੀ ਨੂੰ ਵਾਪਸ ਲੈਣ ਲਈ ਉਹ ਆਏ ਸੀਗੇ। ਇਨ ਦਾ ਮੀਨ ਟਾਈਮ ਉਹਨਾਂ ਦੀ ਉੱਥੇ ਲੜਾਈ ਹੋ ਗਈ ਆਪਸ 'ਚ, ਕੋਈ ਕਹਾ ਸੁਣੀ ਹੋ ਗਈ, ਲੜਾਈ ਹੋ ਗਈ ਤੇ ਉੱਥੇ ਇੱਕ ਫਾਇਰ ਵੀ ਹੋਇਆ। ਜਿਵੇਂ ਜੋ ਕਿਹਾ ਜਾ ਰਿਹਾ ਕਿ ਗੁਰਵਿੰਦਰ ਸਿੰਘ ਉਹਨਾਂ ਨੇ ਆਪਣੀ ਸੱਸ ਜਿਹੜੀ ਗੁਰਜੀਤ ਕੌਰ ਨੇ, ਉਹਨਾਂ ਨੇ ਗੋਲੀ ਮਾਰੀ ਜਿਹੜੀ ਉਹਨਾਂ ਦੇ ਪੱਟ 'ਚ ਵੱਜੀ ਹੈ। ਵੈਸੇ she is out of danger. ਤੇ ਉਸ ਤੋਂ ਬਾਅਦ ਇਹ ਦੋਨੇ ਪਾਰਟੀਆਂ ਉੱਥੋਂ ਸਿਵਲ ਹਸਪੀਟਲ ਗਈਆਂ ਦਾਖਲ ਹੋਣ ਲਈ। ਸਿਵਲ ਹਸਪੀਟਲ ਫੇਰ ਇਹਨਾਂ ਦੀ ਲੜਾਈ ਹੋਈ। ਜਦੋਂ ਇੱਥੇ ਪਹੁੰਚੀਆਂ, ਦੋਨੇ ਪਾਰਟੀਆਂ ਇਕੱਠੀਆਂ ਪਹੁੰਚੀਆਂ, ਬਾਹਰ ਇਹਨਾਂ ਦੀ ਆਪਸ 'ਚ ਫੇਰ ਲੜਾਈ ਹੋਈ। ਤੇ ਸਾਡੇ ਕੋਲ ਕੱਲ੍ਹ ਸ਼ਾਮ ਨੂੰ 5 ਕੁ ਵਜੇ ਇਨਫੋਰਮੇਸ਼ਨ ਆਈ ਸੀ, ਸਾਨੂੰ MLRs ਮਿਲ ਗਈਆਂ ਸੀਗੀਆਂ। But in the mean time ਦੋਨੇ ਪਾਰਟੀਆਂ ਚੰਡੀਗੜ੍ਹ ਰੈਫਰ ਹੋ ਗਈਆਂ ਸੀ ਸੈਕਟਰ 32 ਹਸਪੀਟਲ 'ਚ, ਉੱਥੇ ਐਡਮਿਟ ਸੀਗੀਆਂ। ਤੇ ਕੱਲ੍ਹ ਰਾਤ ਨੂੰ ਅਸੀਂ ਗੁਰਜੀਤ ਕੌਰ ਉਹਨਾਂ ਦੀ ਸਟੇਟਮੈਂਟ ਲਈ ਸੀ। ਸਟੇਟਮੈਂਟ ਲੈਣ ਤੋਂ ਬਾਅਦ 95 ਨੰਬਰ FIR ਦਿੱਤੀ ਹੈ ਅਸੀਂ 13/8/24 ਦੀ, 109, 333, 191, 190 BNSS ਅਤੇ 2527 ਆਰਮਜ਼ ਐਕਟ ਦੇ ਤਹਿਤ ਗੁਰਵਿੰਦਰ ਸਿੰਘ ਉਹਨਾਂ ਤੇ, ਤੇ ਇੱਕ ਇਹਨਾਂ ਦੇ ਕਜ਼ਨ ਸੀਗੇ ਇਹਨਾਂ ਦੇ ਨਾਲ ਪ੍ਰਭਦੀਪ ਸਿੰਘ, ਉਹਨਾਂ ਤੇ ਕੱਲ੍ਹ ਅਸੀਂ FIR ਦਿੱਤੀ ਹੈ।
ਮਾਮਲਾ ਧਿਆਨ 'ਚ ਹੈ ਕਿ ਕਿੰਨੀਆਂ ਕੁ ਗੋਲੀਆਂ ਚੱਲੀਆਂ ਸੀ ਜਾਂ ਕਿਹਨੇ ਚਲਾਈਆਂ ਸੀ ਕੁਛ?
ਦੇਖੋ ਜੀ, ਗੋਲੀ ਚੱਲੀ ਹੈ ਇਹ ਤਾਂ ਗੱਲ ਬਿਯੋਂਡ ਡਾਊਟ ਹੈ, ਕਿਉਂਕਿ ਗੁਰਜੀਤ ਕੌਰ ਉਹਨਾਂ ਦੇ ਲੱਗੀ ਹੈ ਗੋਲੀ, ਬਟ ਕਿੰਨੀਆਂ ਚੱਲੀਆਂ ਇਹ ਹਾਲੇ ਤੱਕ ਹਾਲੇ ਅਸੀਂ ਤਫਤੀਸ਼ ਕਰ ਰਹੇ ਹਾਂ, ਸਾਨੂੰ ਕੁਛ ਕਲੀਅਰ ਨਹੀਂ।
ਜਿਹੜੀ ਗੋਲੀ ਚਲਾਈ ਸੀਗੀ ਉਹ ਅਸਲਾ ਲਾਇਸੈਂਸ ਸੀਗਾ ਜਾਂ ਵਿਦਆਊਟ ਲਾਇਸੈਂਸ ਸੀ ਕੁਛ?
ਹਾਲੇ ਜੀ ਇਸ ਬਾਰੇ ਕੁਛ ਕਲੀਅਰ ਨਹੀਂ ਹੈ। ਐਕਚੁਅਲੀ ਜਿਹੜੇ ਦੋਨੇ ਮੇਨ ਅਕਿਊਜ਼ਡ ਨੇ ਉਹ ਉੱਥੇ ਐਡਮਿਟ ਨੇ। ਅਸੀਂ ਇੱਕ ਵਾਰ ਜਦੋਂ ਉਹਨਾਂ ਨੂੰ ਕਸਟਡੀ 'ਚ ਲੈ ਕੇ ਪੁੱਛ ਕੇ ਤਫਤੀਸ਼ 'ਚ ਗੱਲ ਸਾਹਮਣੇ ਲੈ ਕੇ ਆਵਾਂਗੇ।
ਉਹਨਾਂ ਦੇ ਵੀ ਬਿਆਨ ਲਿੱਤੇ ਗਏ ਇੱਕ ਗੁਰਜੀਤ ਕੌਰ ਦੇ ਫੋਨ
ਉਹਨਾਂ ਦੇ ਜੀ ਕੱਲ੍ਹ ਅਸੀਂ ਬਿਆਨ ਲੈਣੇ ਸੀਗੇ, ਉਹਨਾਂ ਨੂੰ ਡਾਕਟਰ ਨੇ ਅਨਫਿਟ ਡਿਕਲੇਅਰ ਕਰਤਾ ਸੀ ਰਾਤ ਨੂੰ, ਤੇ ਉਹਨਾਂ ਦਾ ਵੀ ਕੋਈ ਵਰਜਨ ਹੈ, ਉਹ ਅੱਜ ਅਸੀਂ ਟੀਮ ਭੇਜਾਂਗੇ ਉਹਨਾਂ ਦੀ ਸਟੇਟਮੈਂਟ।
ਤੇ ਗ੍ਰਿਫਤਾਰੀ ਕਿਸੇ ਦੇ ਵਿੱਚ ਇਹਦੇ ਵਿੱਚ?
ਗ੍ਰਿਫਤਾਰੀ ਹਾਲੇ ਤੱਕ ਕੋਈ ਨਹੀਂ ਹੋਈ ਹੈਗੀ ਤੇ ਹਾਲੇ ਇੱਕ ਵਾਰ ਕਰਦੇ ਹਾਂ।
ਤੇ ਗਾਰਡ ਵਗੈਰਾ ਲਗਾਈ ਹੈ ਬਾਬੇ ਦੇ ਨਾਲ ਕੋਈ?
ਹਾਲੇ ਜੀ ਉੱਥੇ ਅਸੀਂ ਇੱਕ ਬੰਦਾ ਭੇਜਿਆ ਹੋਇਆ ਆਪਣਾ, ਜਦੋਂ ਭੇਜਦੇ ਹਾਂ ਸਟੇਟਮੈਂਟ ਉਸੇ ਡਾਕਟਰ ਨੂੰ ਪੁੱਛਦੇ ਹਾਂ ਕਿ ਉਹਨਾਂ ਨੂੰ ਕਦੋਂ ਛੁੱਟੀ ਹੋਊਗੀ, ਉਹਦੇ ਮੁਤਾਬਿਕ ਅਸੀਂ ਅਗਲੀ ਕਾਰਵਾਈ ਕਰਾਂਗੇ।
ਜੀ।